Rozana Spokesman ਤੇ ਸਵਾਗਤ ਹੈ। ਨਿਰੰਜਨ ਸਿੰਘ ਜੀ, ਤੁਸੀਂ ਇਸ ਕੇਸ ਨੂੰ ਬਾਖੂਬੀ ਜਾਣਦੇ ਹੋ, ਬੜਾ ਨੇੜਿਓਂ ਵੇਖਿਆ ਹੈ ਔਰ ਤੁਹਾਡੀ ਕਾਰਗੁਜ਼ਾਰੀ ਤੇ ਤੁਹਾਡੀ ਕਾਰਜਸ਼ੈਲੀ ਤੇ ਨਾ ਕਦੇ ਕਿੰਤੂ ਸੀ, ਨਾ ਪਰੰਤੂ ਸੀ, ਨਾ ਸ਼ੱਕ ਸੀ, ਨਾ ਕੁਝ ਹੋਰ ਹੈ। ਹੁਣ ਅੱਜ ਉਹੀ ਧਿਰਾਂ ਜਿਹੜੀਆਂ ਕਿ ਕੱਲ ਤੱਕ ਕਹਿੰਦੀਆਂ ਸੀ, ਝੋਲੀਆਂ ਅੱਡਦੀਆਂ ਰਹੀਆਂ ਵਿਧਾਨ ਸਭਾ ਦੇ ਵਿੱਚ, ਕਾਂ ਮਾਰ ਕੇ ਟੰਗਣ ਦੀਆਂ ਗੱਲਾਂ ਕਰਦੀਆਂ ਰਹੀਆਂ, ਆਪੋ ਆਪਣੇ ਮੁੱਖ ਮੰਤਰੀ ਤੋਂ, ਵਜ਼ੀਰ ਆਲਾ ਤੋਂ ਇਹ ਦਰਖਾਸਤਾਂ ਕਰਦੀਆਂ ਰਹੀਆਂ ਕਿ ਇਹ ਕੰਮ ਕਰ ਦਿਓ। ਇਸ ਕੇਸ ਨੂੰ ਤੁਸੀਂ ਨੇੜਿਓਂ ਵੇਖਿਆ, ਅਸਲ ਹਕੀਕਤ ਕੀ ਹੈ? 7, 8, 8, 9, 11, 12 ਜਿਹੜੀਆਂ ਉਹ 150-150 ਕਰੋੜ ਦੀਆਂ ਟ੍ਰਾਂਜੈਕਸ਼ਨਾਂ ਨੇ, ਕੱਚ ਸੱਚ ਤੁਹਾਡੀ ਜ਼ੁਬਾਨੀ ਜਾਣਨਾ ਚਾਹੁੰਦੇ ਹਾਂ।
ਦੇਖੋ ਜੀ, ਜਿਹੜੇ ਪੋਲੀਟੀਕਲ ਲੀਡਰਸ ਨੇ, ਉਹਨਾਂ ਨੇ ਕੀ ਕਿਹਾ ਤੇ ਉਹ ਕੀ ਕਹਿ ਰਹੇ ਹੈ,
ਜੀ,
ਉਹਨਾਂ ਦੇ ਉੱਪਰ ਮੈਂ ਕਮੈਂਟ ਨਹੀਂ ਕਰ ਸਕਦਾ because ਮੈਂ ਪੋਲੀਟੀਕਲ ਬੰਦਾ ਨਹੀਂ ਹੈਗਾ। ਪਰ ਸਰਕਾਰ ਦੀ ਕਾਰਗੁਜ਼ਾਰੀ, ਕਾਨੂੰਨ ਨੂੰ ਕਿਸ ਤਰ੍ਹਾਂ ਐਨਫੋਰਸ ਕਰਨਾ ਹੈ ਤੇ ਜ਼ਿੰਮੇਵਾਰੀ ਕੀ ਹੈ ਸਰਕਾਰ ਦੇ ਅਫਸਰਾਂ ਦੀ ਤੇ ਸਰਕਾਰ ਦੇ ਵਿੱਚ ਜਿਹੜੇ ਮਿਨਿਸਟਰਸ ਨੇ ਜਾਂ ਹੋਰ ਅਥਾਰਟੀ, ਉਹਨਾਂ ਦੀ ਕੀ ਜ਼ਿੰਮੇਵਾਰੀ, ਮੈਂ ਉਹਦੇ ਉੱਪਰ ਜ਼ਰੂਰ ਬੋਲੂੰ।
ਜੀ ਜੀ।
ਇਹ ਕੇਸ ਬਹੁਤ ਪੁਰਾਣਾ ਹੈ, 2013 ਦਾ ਕੇਸ ਹੈ ਇਹ। ਕਾਫੀ ਡਰੱਗ ਫੜੀ ਗਈ ਉਸ ਟਾਈਮ, ਵੈਪਨਸ ਫੜੇ ਗਏ, ਹੋਰ ਆਬਜੈਕਸ਼ਨੇਬਲ ਮਟੀਰੀਅਲ ਫੜੇ ਗਏ। ਜਗਦੀਸ਼ ਭੋਲਾ ਪਲੱਸ ਹੋਰ ਉਸ ਦੇ ਨਾਲ ਕਾਫੀ 102 ਟੋਟਲ ਮੁਲਜ਼ਮ ਸੀਗੇ ਤੇ ਜਿਹੜੇ FIR ਦੇ ਵਿੱਚ ਸ਼ਾਮਿਲ ਸੀ। Punjab ਪੁਲਿਸ ਨੇ FIR ਦਰਜ ਕੀਤੀਆਂ ਡਿਫਰੈਂਟ ਪੁਲਿਸ ਸਟੇਸ਼ਨ ਦੇ ਵਿੱਚ ਤੇ ਉਸੇ ਟਾਈਮ ਫਿਰ ED ਨੇ ਕੋਗਨੀਜੈਂਸ ਲਿਆ ਤੇ ਮੈਂ ਇਨਵੈਸਟੀਗੇਸ਼ਨ ਇਨੀਸ਼ੀਏਟ ਕੀਤੀ ਇਸ ਕੇਸ ਦੇ ਵਿੱਚ।
ਜੀ।
ਤੇ ਹੌਲੀ ਹੌਲੀ ਇਨਵੈਸਟੀਗੇਸ਼ਨ ਚਲਦੀ ਚਲਦੀ ਫਿਰ ਉਸ ਦੇ ਵਿੱਚ ਐਵੀਡੈਂਸ ਆਉਣ ਲੱਗ ਗਏ, ਉਸ ਦੇ ਵਿੱਚ ਕਲੂ ਮਿਲਣ ਲੱਗਿਆ। ਜਿਹੜੇ ਮੁਲਜ਼ਮ ਸੀਗੇ ਜਾਂ ਦੂਸਰੇ ਜਿਹੜੇ ਸਸਪੈਕਟ ਸੀਗੇ, ਉਹਨਾਂ ਦੀ ਬਿਆਨ ਹੋਣ ਲੱਗੇ, ਉਹਨਾਂ ਨੇ ਅੱਗੇ ਬਿਆਨ ਦਿੱਤੇ। ਜਿਹੜੇ ਬੰਦਿਆਂ ਦੇ ਨਾਂ ਆ ਰਹੇ ਸੀ, ਉਹਨਾਂ ਬੰਦਿਆਂ ਨਾਲ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ।
ਜੀ।
ਇਸ ਤੋਂ ਪਹਿਲਾਂ Punjab and Haryana High Court, ਮਾਨਯੋਗ ਹਾਈ ਕੋਰਟ ਇਸ ਕੇਸ ਦੀ ਡਰੱਗ ਦੀ ਇਨਵੈਸਟੀਗੇਸ਼ਨ ਕਿਸ ਤਰੀਕੇ ਨਾਲ ਤੇ ਚੰਗੀ ਤਰੀਕੇ ਨਾਲ ਹੋਵੇ, ਉਹ ਮੋਨੀਟਰਿੰਗ ਕਰ ਰਹੇ ਸੀ। ਉਹ ਜਿਹੜੀ ਪਟੀਸ਼ਨ ਸੀ, PIL ਸੀ, ਉਹ 2013 ਦੀ PIL ਸੀ।
ਜੀ।
ਸੋ ਸਾਰੀ ਜਿਹੜੀ ਏਜੰਸੀ, ਚਾਹੇ ED ਹੋਵੇ, ਚਾਹੇ ਪੁਲਿਸ ਹੋਵੇ ਜਾਂ ਜਿਹੜੀ ਵੀ ਏਜੰਸੀ ਗਵਰਨਮੈਂਟ ਡਿਪਾਰਟਮੈਂਟ ਇਨਵੋਲਵ ਸੀ, ਸਾਰਿਆਂ ਦੀ ਡਿਊਟੀ ਬਣਦੀ ਸੀ ਕਿ ਕੋਤਾਹੀ ਨਾ ਹੋਵੇ ਕੋਈ ਵੀ ਇਨਵੈਸਟੀਗੇਸ਼ਨ ਦੇ ਵਿੱਚ। ਜਿਹੜੇ ਅਫੀਸਰ ਉਸ ਟਾਈਮ ਸਾਊਂਡ ਬੈਕ ਮਾਰਦੀ।
ਜੀ।
ਜਿਹੜੇ ਅਫਸਰ ਪੁਲਿਸ ਦੇ ਜਾਂ ਦੂਸਰੇ ਏਜੰਸੀ ਦੇ ਅਫਸਰ ਉਸ ਟਾਈਮ ਹਾਈ ਕੋਰਟ ਦੇ ਵਿੱਚ ਅਪੀਅਰ ਹੁੰਦੇ ਸੀ, ਉਹਨਾਂ ਨੂੰ ਕਲੀਅਰ ਕੀਤਾ ਗਿਆ ਕਿ ਇਹ ਨਾਰਕੋ ਟੈਰਰਿਜ਼ਮ ਹੈ, ਇਹ ਕੋਈ ਛੋਟਾ ਮੋਟਾ ਕ੍ਰਾਈਮ ਨਹੀਂ ਹੈਗਾ ਡਰੱਗ ਦਾ, ਇਹ ਸਟੇਟ ਦੇ ਅਗੇਂਸਟ, ਸਟੇਟ ਦੇ ਯੂਥ ਦੇ ਅਗੇਂਸਟ, ਸਟੇਟ ਦੀ ਸਿਕਿਉਰਿਟੀ ਦੇ ਅਗੇਂਸਟ, ਭਾਰਤ ਦੀ ਸਿਕਿਉਰਿਟੀ ਦੇ ਅਗੇਂਸਟ ਇੱਕ ਕ੍ਰਾਈਮ ਹੈ, ਸਿਕਿਉਰਿਟੀ ਨੂੰ ਥ੍ਰੈਟ ਹੈ, ਸਮਾਜ ਨੂੰ ਥ੍ਰੈਟ ਹੈ। ਇਸੇ ਤਰੀਕੇ ਨਾਲ ਇਸ ਇਨਵੈਸਟੀਗੇਸ਼ਨ ਨੂੰ ਲਿਆ ਜਾਵੇ, ਇਹ ਹਾਈ ਕੋਰਟ ਦਾ ਆਰਡਰ ਸੀਗਾ। ਪਰ ਜਿਹੜੀ ਏਜੰਸੀਜ਼ ਕਰ ਰਹੀਆਂ ਕੰਮ, ਚਾਹੇ ਭਾਰਤ ਸਰਕਾਰ ਦੀ ਹੋਣ ਚਾਹੇ Punjab ਸਰਕਾਰ ਦੀ ਹੋਣ, ਉਹਨਾਂ ਨੇ ਕਿਸੇ ਵੀ ਸਟੇਜ ਤੇ ਆ ਕੇ ਅੱਗੇ ਹੌਲੀ ਹੌਲੀ ਕਰਕੇ ਕੂਲ ਕਰ ਲਿਆ ਆਪਣੇ ਆਪ ਨੂੰ। ਇਨਵੈਸਟੀਗੇਸ਼ਨ ਜੇ ਜਿਹੜੀ ਅੱਜ ਹੋ ਰਹੀ ਹੈ, ਇਹ ਇਨਵੈਸਟੀਗੇਸ਼ਨ 2013, 14, 15, 16 ਤੱਕ, 17 ਤੱਕ ਹੁੰਦੀ ਤੇ ਹੁਣ ਤੱਕ ਰਿਜ਼ਲਟ ਵੀ ਆ ਜਾਂਦੇ ਕਾਫੀ ਕੇਸਾਂ ਦੇ, ਤੇ ਕਾਫੀ ਰਿਜ਼ਲਟ ਆਏ ਵੀ ਨੇ।
ਕਾਰਨ ਕੀ ਹੋਇਆ ਸਰ? ਮਤਲਬ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਕੂਲ ਕਰ ਲਿਆ ਗਿਆ, ਕਿ ਪੋਲੀਟੀਕਲੀ ਟੈਂਪਰਡ ਕੀਤਾ ਗਿਆ ਕੇਸਿਸ ਨੂੰ?
ਨਹੀਂ, ਦੇਖੋ ਜੀ, ਮੈਂ ਪਹਿਲਾਂ ਕਹਿ ਚੁੱਕਾ ਹਾਂ ਕਿ ਪੋਲੀਟੀਕਲ ਕਿਸੇ ਬੰਦੇ ਦਾ ਮੈਂ ਨਾਂ ਨਹੀਂ ਲੈਣਾ, ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ, ਪਰ ਮੈਂ ਜ਼ਰੂਰ ਕਹੂੰਗਾ ਕਿ ਜਿਹੜੇ ਬੰਦੇ ਪੋਲੀਟੀਕਲ ਲੋਕ ਜਿਹੜੇ ਪਾਵਰ ਦੇ ਵਿੱਚ ਹੁੰਦੇ ਨੇ, ਉਹਨਾਂ ਨੂੰ ਜ਼ਰੂਰ ਚਾਹੀਦਾ ਹੈ ਕਿ ਜਿਹੜੇ ਹੀਨੀਅਸ ਕ੍ਰਾਈਮ ਨੇ, ਖਤਰਨਾਕ ਕ੍ਰਾਈਮ ਨੇ, ਜਿਹੜੇ ਸਟੇਟ ਦੇ ਅਗੇਂਸਟ ਨੇ, ਜਿਹੜੇ ਲੋਕਾਂ ਦੇ ਅਗੇਂਸਟ ਨੇ, ਸੋਸ਼ਲ ਕ੍ਰਾਈਮਸ ਨੇ, ਲੋਕ ਮਰ ਰਹੇ ਆ, ਸਾਡੇ ਹਜ਼ਾਰਾਂ ਲੋਕ ਮਰ ਚੁੱਕੇ। ਮੇਰੀ ਆਪਣੀ ਰਿਪੋਰਟਸ ਹੈ from time to time different sources ਤੋਂ, Punjab ਦੇ ਵਿੱਚ 1 ਲੱਖ ਤੋਂ ਜ਼ਿਆਦਾ ਜਵਾਨ ਮਰ ਚੁੱਕੇ ਹੈ ਜਾਂ ਅਪੰਗ ਹੋ ਚੁੱਕੇ ਹੈ। ਉਹ ਬੱਚੇ ਪੈਦਾ ਨਹੀਂ ਕਰ ਸਕਦੇ, ਉਹ ਸਰਕਾਰੀ ਨੌਕਰੀ ਨਹੀਂ ਕਰ ਸਕਦੇ, ਸਮਾਜ ਦੇ ਵਿੱਚ ਨਹੀਂ ਵਿਚਰ ਸਕਦੇ। ਤੇ ਜੇ ਤੁਹਾਨੂੰ ਤਰਸ ਨਹੀਂ ਆਉਂਦਾ ਉਹਨਾਂ ਲੋਕਾਂ ਦੇ ਉੱਪਰ, ਤੇ ਫਿਰ ਮੈਂ ਕੁਝ ਨਹੀਂ ਕਰ ਸਕਦਾ। ਸੋ ਜਿਹੜੀ ਅਥਾਰਟੀਜ਼ ਹੈਗੀਆਂ ਨੇ ਉਹ ਸਾਰੀ, ਮੈਂ ਕਿਸੇ ਇੱਕ ਅਥਾਰਟੀ ਦਾ, ਸਿਰਫ Punjab ਪੁਲਿਸ ਦਾ ਜਾਂ ਈਡੀ ਦਾ, ਸੈਂਟਰ ਗਵਰਨਮੈਂਟ ਦਾ ਨਾਂ ਨਹੀਂ ਲੈ ਰਿਹਾ। ਸਾਰੀ ਅਥਾਰਟੀ ਹੌਲੀ ਹੌਲੀ ਕੂਲ ਹੁੰਦੀਆਂ ਨੇ, ਆਪਣੇ ਲੋਕਾਂ ਨੂੰ ਬਚਾਉਣ ਦੇ ਵਿੱਚ ਲੱਗਦੀਆਂ ਨੇ, ਕੋਸ਼ਿਸ਼ ਕੀਤੀ ਜਾਂਦੀ ਹੈ। ਮੇਰਾ ਟ੍ਰਾਂਸਫਰ ਕੀਤਾ ਗਿਆ 2015 ਦੇ ਵਿੱਚ, ਉਹਦੀ ਲੋੜ ਨਹੀਂ ਸੀ ਕਿਉਂਕਿ ਇਨਵੈਸਟੀਗੇਸ਼ਨ ਹੋ ਰਿਹਾ ਸੀ, ਹਾਈ ਕੋਰਟ ਮੋਨੀਟਰਿੰਗ ਕਰ ਰਿਹਾ ਸੀ। ਟ੍ਰਾਂਸਫਰ ਕੀਤਾ ਗਿਆ ਭਾਰਤ ਸਰਕਾਰ ਦੁਆਰਾ, ਪਰ ਹਾਈ ਕੋਰਟ ਨੇ ਟ੍ਰਾਂਸਫਰ ਨੂੰ ਸਟੇ ਕੀਤਾ। ਇਹ ਇੰਡੀਕੇਸ਼ਨ ਕਾਫੀ ਹੋਣਾ ਚਾਹੀਦਾ ਸੀ ਹੋਰ ਬਾਕੀ ਏਜੰਸੀਜ਼ ਨੂੰ, Punjab ਗਵਰਨਮੈਂਟ ਦੀ ਏਜੰਸੀਜ਼ ਨੂੰ ਵੀ, ਕਿ ਹਾਈ ਕੋਰਟ ਬਹੁਤ ਸਖਤ ਹੈ ਤੇ ਤੁਸੀਂ, ਜੇ ਮੈਂ ਪੰਜਾਬੀ ਚ ਕਹਾਂ ਕਿ ਤੁਸੀਂ ਬੰਦੇ ਦੇ ਪੁੱਤ ਬਣ ਕੇ ਇਨਵੈਸਟੀਗੇਸ਼ਨ ਕਰੋ, that would be proper word. ਪਰ ਇਹ ਬੰਦੇ ਨਹੀਂ ਸੁਧਰਦੇ, ਚਾਹੇ ਸੈਂਟਰ ਦੇ ਹੋਣ ਚਾਹੇ ਸਟੇਟ ਦੇ ਹੋਣ। ਇਸ ਲਈ ਇਨਵੈਸਟੀਗੇਸ਼ਨ ਡਿਲੇ ਹੁੰਦੀ ਹੈ, ਇਸ ਲਈ ਇਨਵੈਸਟੀਗੇਸ਼ਨ ਦੇ ਰਿਜ਼ਲਟ ਚੰਗੇ ਨਹੀਂ ਨਿਕਲਦੇ।
Sir, while you are saying ਕਿ ਮੈਂ ਪੋਲੀਟੀਕਲੀ ਟਿੱਪਣੀ ਨਹੀਂ ਕਰੂੰਗਾ, ਬਟ ਮੈਂ ਕਦੇ ਨਹੀਂ ਕਿਹਾ ਕਿ ਤੁਸੀਂ ਪੋਲੀਟੀਕਲ ਟਿੱਪਣੀ ਕਰੋ, ਪਰ ਜਿਵੇਂ ਤੁਸੀਂ ਕਿਹਾ ਕਿ ਤੁਹਾਡੀ ਟਰਾਂਸਫਰ ਹੋਈ, ਕੀ ਇਹ ਵੀ ਪੋਲੀਟੀਕਲ ਮੋਟੀਵੇਟਿਡ ਸੀ ਤਾਂ ਹੀ ਹੋਈ ਕਿ ਤੁਸੀਂ ਨਿਸ਼ਠਾ ਨਾਲ ਕੰਮ ਕਰਦੇ ਰਹੇ ਤੇ ਉਹ ਦੂਜੇ ਲੋਕ ਆਪਣਾ ਕੰਮ ਕਰਦੇ ਰਹੇ?
ਨਹੀਂ, ਦੇਖੋ, ਟ੍ਰਾਂਸਫਰ ਹੋਣ ਦੀ ਲੋੜ ਨਹੀਂ ਸੀ, ਕਰਨ ਦੀ ਲੋੜ ਨਹੀਂ ਸੀ, ਕਿਉਂਕਿ ਹੋ ਸਕਦਾ ਇਹ ਜਿਹੜੇ ਬੰਦੇ ਬਚਣਾ ਚਾਹੁੰਦੇ ਸੀ ਉਸ ਟਾਈਮ, ਉਹ ਤੁਸੀਂ ਸਮਝ ਸਕਦੇ ਹੋ ਕੌਣ ਬਚਣਾ ਚਾਹੁੰਦੇ ਸੀ। ਇਹ ਟ੍ਰਾਂਸਫਰ ਉਹਨਾਂ ਲੋਕਾਂ ਨੇ ਕਰਾਇਆ ਹੋਣਾ, ਅਦਰਵਾਇਜ਼ ਮੇਰਾ ਟ੍ਰਾਂਸਫਰ ਇਹ ਪਹਿਲੀ ਵਾਰ ਨਹੀਂ, ਪਹਿਲਾਂ ਵੀ ਟ੍ਰਾਂਸਫਰ ਹੋਏ ਨੇ।
ਨਹੀਂ, ਐਸ ਪਰ ਮਾਈ ਰਿਸਰਚ ਕਿ ਤੁਸੀਂ ਬਹੁਤ ਨੇੜੇ ਪਹੁੰਚ ਚੁੱਕੇ ਸੀ ਕੇਸ ਦੇ, ਬਿਲਕੁਲ ਜਦੋਂ ਨਿਤਾਰਾ ਹੋਣ ਵਾਲਾ ਸੀ, ਜਦੋਂ ਇਹ ਲੱਖਾਂ ਨੌਜਵਾਨਾਂ ਦੇ ਕਤਲ ਦਾ ਪਰਦਾ ਚੁੱਕਿਆ ਜਾਣ ਵਾਲਾ ਸੀ, ਉਸ ਵੇਲੇ ਤੁਹਾਡਾ ਤਬਾਦਲਾ ਹੋ ਜਾਂਦਾ ਹੈ। If I am right or wrong?
ਮੈਂ ਬਿਲਕੁਲ ਤੁਸੀਂ ਸਹੀ ਕਹਿੰਦੇ ਹੋ। ਮੈਂ ਫਿਰ ਅਗੇਨ ਮੈਂ ਕਹਿੰਦਾ ਕਿ ਇਨਵੈਸਟੀਗੇਸ਼ਨ ਦੀ ਜਿਹੜੀ ਸਟੇਜ ਹੈ, ਇਨਵੈਸਟੀਗੇਸ਼ਨ ਦੀ ਜਿਹੜੀ ਰਫਤਾਰ ਹੈ, ਸਪੀਡ ਹੈ, ਡਾਇਰੈਕਸ਼ਨ ਹੈ, ਉਹ ਵਿਸ਼ੀਏਟ ਨਹੀਂ ਹੋਣੀ ਚਾਹੀਦੀ, ਉਹਦੇ ਵਿੱਚ ਇੰਟਰਫੇਰੈਂਸ ਨਹੀਂ ਹੋਣਾ ਚਾਹੀਦਾ। ਇਹ ਜਿਹੜਾ ਇੰਟਰਫੇਰੈਂਸ ਹੋਇਆ, ਉਹਦਾ ਨੁਕਸਾਨ ਹੋਇਆ ਇਨਵੈਸਟੀਗੇਸ਼ਨ ਨੂੰ, ਤੇ ਉਹਦੇ ਲਈ ਮੈਂ ਭਾਰਤ ਸਰਕਾਰ ਨੂੰ ਵੀ ਕੰਪਲੇਂਟ ਕੀਤੀ ਹੈ ਕਿ ਤੁਸੀਂ ਇਹ ਨਹੀਂ ਕਰ ਸਕਦੇ, ਤੁਹਾਡੇ ਜਿਹੜੇ ਅਥਾਰਟੀ ਸੀ ਉਸ ਟਾਈਮ ਦੀ, ਉਹਨਾਂ ਨੇ ਗਲਤ ਕੀਤਾ, ਉਹਨਾਂ ਦੇ ਖਿਲਾਫ ਐਕਸ਼ਨ ਲਓ। ਉਹਨਾਂ ਨੇ ਹਾਂ ਕੀਤੀ, ਐਕਸ਼ਨ ਲਵਾਂਗੇ। ਸੋ ਇਸੇ ਤਰੀਕੇ ਨਾਲ Punjab ਗਵਰਨਮੈਂਟ ਜੀ।
ਕੀ ਈਡੀ ਇਸ ਕੇਸ ਦੇ ਨੂੰ ਖੁਦ ਆਪਣੇ ਕੋਲ ਲੈ ਸਕਦੀ ਹੈ ਜਾਂ ਪੈਰਲਲ ਇਨਵੈਸਟੀਗੇਟ ਕਰ ਸਕਦੀ ਹੈ ਜਦੋਂ Punjab ਵਿਜੀਲੈਂਸ ਦੀ ਕਾਰਵਾਈ ਚੱਲ ਰਹੀ ਹੋਵੇ?
ਦੇਖੋ ਜੀ, ਜਿਹੜੀ ਲੀਗਲ ਪੋਜੀਸ਼ਨ ਹੈ ਉਹ ਬਿਲਕੁਲ ਕਲੀਅਰ ਹੈ। ਕਿਸੇ ਬੰਦੇ ਦੇ ਖਿਲਾਫ ਜੇ FIR lodge ਹੁੰਦੀ ਹੈ ਕਿਤੇ ਵੀ ਸਾਡੇ ਜੂਰਿਸਡਿਕਸ਼ਨ ਦੇ ਵਿੱਚ, ਸਾਡੇ Prevention of Money Laundering Act ਦੇ ਅੰਦਰ ਸ਼ਡਿਊਲ ਲਿਖੇ ਹੋਏ ਹੈ ਕਿ ਕਿਹੜੇ ਕਿਹੜੇ ਕ੍ਰਾਈਮ ਦੀ ਇਨਵੈਸਟੀਗੇਸ਼ਨ ਅਸੀਂ ਕਰ ਸਕਦੇ ਹਾਂ।
ਹੂੰ ਹੂੰ
ਉਹਦੇ ਵਿੱਚ ਡਰੱਗ ਵਾਲੇ ਵੀ ਆਉਂਦੇ ਆ, ਉਹਦੇ ਵਿੱਚ ਕਰਪਸ਼ਨ ਵਾਲੇ ਵੀ ਆਉਂਦੇ ਆ, ਹੋਰਾਂ ਤੋਂ ਇਲਾਵਾ।
ਹੂੰ ਹੂੰ
ਸੋ ਸਾਡੀ ਇਹ ਡਿਊਟੀ ਬਣਦੀ ਹੈ ਈਡੀ ਦੀ, ਇਮੀਡੀਏਟ ਅਸੀਂ ਉਹ FIR ਦੀ ਕਾਪੀ ਆਬਟੇਨ ਕਰਨੀ ਹੈ ਤੇ ਆਪਣੀ ਇਨਵੈਸਟੀਗੇਸ਼ਨ ਚਾਲੂ ਕਰਨੀ ਹੈ। ਇਹ ਡਿਊਟੀ ਹੈ ਸਾਡੀ। ਇਹ ਸਾਨੂੰ ਵਿਜੀਲੈਂਸ ਕਵੇ ਜਾਂ Punjab ਗਵਰਨਮੈਂਟ ਕਵੇ, ਉਹਦੀ ਲੋੜ ਨਹੀਂ। ਜਿਹੜੀ ਮੈਂ ਇਨਵੈਸਟੀਗੇਸ਼ਨ ਸ਼ੁਰੂ ਕਰਦਾ ਸੀ ਤੇ ਮੇਰੇ ਸਾਹਮਣੇ ਜਿਸ ਟਾਈਮ ਇਨਫੋਰਮੇਸ਼ਨ ਆਉਂਦੀ ਸੀ ਕਿ ਫਲਾਂ ਜਗ੍ਹਾ FIR lodge ਹੋਈ ਹੈ, ਤੇ ਮੈਂ ਕੰਸਰਨਡ ਪੁਲਿਸ ਜਿਹੜਾ ਡਿਸਟ੍ਰਿਕਟ ਸੀਗਾ, SSP ਸਾਹਿਬ ਸੀਗੇ, ਜਿਹੜੇ ਜੋ ਵੀ ਸੀ, ਉਹਨਾਂ ਨੂੰ ਫੋਨ ਕਰਦਾ ਸੀ, ਇਹਦੀ FIR ਭੇਜੋ, ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰਨੀ ਹੈ, ਤੇ ਮੇਰੇ ਕੋਲ FIR ਆਉਂਦੀ ਸੀ। ਸੋ ਜੇ FIR ਕਿਤੇ ਹੋਈ ਹੈ ਤੇ ਇਨਵੈਸਟੀਗੇਸ਼ਨ ਈਡੀ ਨੂੰ ਕਰਨੀ ਚਾਹੀਦੀ।
ਜੀ, ਮਤਲਬ ਈਡੀ, ਤੁਹਾਡਾ ਕਹਿਣ ਤੋਂ ਭਾਵ ਈਡੀ ਕਰ ਸਕਦੀ ਆ ਔਰ ਈਡੀ ਕਰੇਗੀ ਵੀ। ਇੱਕ ਨਾਲ ਹੀ ਸਵਾਲ ਇਹ ਹੈ ਕਿ PMLA ਤੇ ਫੇਮਾ ਐਕਟ ਤੋਂ ਇਲਾਵਾ, ਯਾਨੀ ਕਿ ਡਰੱਗ ਨਾਲ ਰਿਲੇਟਡ ਕੇਸਿਸ ਵੀ ਜਿਹੜੇ ਹੈ, ਉਹ ਈਡੀ ਇਨਵੈਸਟੀਗੇਟ ਕਰ ਸਕਦੀ ਹੈ?
ਬਿਲਕੁਲ ਬਿਲਕੁਲ ਜੀ, ਡਿਊਟੀ ਹੈ ਸਾਡੀ, ਸਾਡੇ ਐਕਟ ਦੇ ਵਿੱਚ ਲਿਖਿਆ ਹੋਇਆ। ਅਸੀਂ ਉਹ ਤੋਂ ਕੋਤਾਹੀ ਨਹੀਂ ਕਰ ਸਕਦੇ। ਜਿੱਥੇ FIR lodge ਹੋਈ, ਸਾਡੀ ਡਿਊਟੀ ਬਣਦੀ ਹੈ ਇਮੀਡੀਏਟਲੀ ਇਕੱਠੀ ਗੈਦਰ ਕੀਤੀ ਜਾਏ ਇਨਫੋਰਮੇਸ਼ਨ ਤੇ ਡਾਕੂਮੈਂਟਸ ਪਲੱਸ FIR ਦੀ ਕਾਪੀ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਜਾਏ।
ਜੀ।
ਅੱਛਾ ਸਰ, ਅਖੀਰ ਦੇ ਵਿੱਚ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਤੁਹਾਡਾ ਸਮਾਂ ਬੇਹੱਦ ਕੀਮਤੀ ਹੈ, ਮੁੱਕ ਦੀ ਗੱਲ ਜਿਹਨੂੰ ਆਪਾਂ ਕਹਿੰਦੇ ਆ ਵੀ ਕੰਮ ਦੀ ਗੱਲ, ਸਿਰੇ ਦੀ ਗੱਲ, ਪਤੇ ਦੀ ਗੱਲ, ਅਖੀਰੀ ਗੱਲ ਉਹ ਇਹ ਹੈ ਵੀ ਜਿਸ ਕੇਸ ਦੇ ਵਿੱਚ ਬਿਕਰਮ ਮਜੀਠੀਆ ਨੂੰ ਅੱਜ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਤੇ ਉਸ ਆਮਦਨ ਦੇ ਉਹ ਆਮਦਨ ਉਹ ਜਿਹੜੀ ਡਰੱਗ ਦੇ ਨਾਲ ਬਣਾਈ ਗਈ, ਉਹਨੂੰ ਬਲੈਕ ਤੋਂ ਵਾਈਟ ਕਰਨ ਦਾ ਇੱਕ ਹੀਆ ਤਹੀਆ ਉਪਰਾਲਾ ਕੀਤਾ ਗਿਆ, ਵਾਕਿਆ ਹੀ ਇਹ ਸੱਚ ਹੈ? ਕਿਉਂਕਿ ਤੁਸੀਂ ਬਹੁਤ ਨੇੜਿਓਂ ਵੇਖਿਆ, ਬਹੁਤ ਨੇੜਿਓਂ ਇਨਵੈਸਟੀਗੇਟ ਕੀਤਾ, ਵਾਕਿਆ ਹੀ ਇਹ ਡਰੱਗ ਮਨੀ ਦਾ ਪੈਸਾ 540 ਕਰੋੜ?
ਨਹੀਂ, ਦੇਖੋ, ਇਸ ਤਰ੍ਹਾਂ ਹੈਗਾ ਕਿ ਆਪਾਂ ਨੂੰ ਥੋੜਾ ਜਿਹਾ ਲੀਗਲੀ ਤੁਰਨਾ ਪੈਣਾ, ਫੈਕਟ ਦੇ ਉੱਪਰ ਜਾਣਾ ਪੈਣਾ।
ਜੀ।
ਜਿਹੜਾ NDPS ਦਾ ਕੇਸ ਹੈਗਾ, ਉਹ 2021 ਦਸੰਬਰ 30 2021 ਨੂੰ ਦਰਜ ਹੋਇਆ ਇਹਨਾਂ ਦੇ ਖਿਲਾਫ।
ਯੈਸ।
ਉਹਦੀ ਇਨਵੈਸਟੀਗੇਸ਼ਨ SIT ਜਿਹੜੀ ਬਣਾਈ Punjab ਗਵਰਨਮੈਂਟ ਨੇ, ਉਹ ਕਰ ਰਹੀ ਹੈ। ਉਹ ਇਨਵੈਸਟੀਗੇਸ਼ਨ SIT ਜਿਹੜੀ ਕਰ ਰਹੀ ਹੈ, ਉਹ ਡਰੱਗ ਦੇ ਕੇਸਿਸ ਦੇ ਵਿੱਚ ਕਰ ਰਹੀ ਹੈ ਅਗੇਂਸਟ ਦਿਸ ਪਰਸਨ। ਆ ਜਿਹੜਾ ਕੇਸ ਹੈਗਾ, ਇਹ ਹੈਗਾ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ। ਇਹ ਹੁਣ ਜਿਸ ਟਾਈਮ FIR lodge ਹੋ ਗਈ ਤੇ ਇਹ ਨਵਾਂ ਕੇਸ ਹੈ, ਇਹਦਾ ਉਸ ਕੇਸ ਨਾਲ ਡੀਲਿੰਗ ਕਰਨਾ ਪੈਣਾ। ਆਪਾਂ ਨੂੰ ਸਮਝਣਾ ਪੈਣਾ ਹੈ ਕਿ ਇਹ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਜਿਹੜਾ ਵਾਇਲੇਸ਼ਨ ਹੈ, ਉਹਦਾ ਜਿਹੜਾ ਕੇਸ ਹੈਗਾ ਬਣਦਾ, ਪੀਸੀ ਐਕਟ ਦਾ ਕੇਸ ਹੈ।
ਜੀ।
FIR vigilance bureau ਨੇ ਪੀਸੀ ਐਕਟ ਦੀ ਕੀਤੀ ਹੈ। ਜਿਹੜਾ ਡਰੱਗ ਦਾ ਕੇਸ ਹੈ, ਉਹ ਸਿਟ ਕਰ ਰਹੀ ਹੈ, SIT ਕਰ ਰਹੀ ਹੈ। ਇਹ ਕਰਪਸ਼ਨ ਦਾ ਕੇਸ ਹੈ, ਪਰ ਦੋਨੇ ਕੇਸ, ਡਰੱਗ ਵੀ ਤੇ ਕਰਪਸ਼ਨ ਵੀ, ਈਡੀ ਇਨਵੈਸਟੀਗੇਸ਼ਨ ਕਰੇਗੀ, ਕਿਉਂਕਿ ਈਡੀ ਦੀ ਡਿਊਟੀ ਹੈ।
ਜੀ, ਠੀਕ ਹੈ। ਨਿਰੰਜਨ ਸਿੰਘ ਜੀ, ਇਸ ਕੇਸ ਬਾਰੇ ਅਹਿਮ ਕਈ ਤੱਥ ਦੇ ਨਾਲ ਗੱਲਾਂ ਤੁਸੀਂ ਕੀਤੀਆਂ, ਤੁਹਾਡਾ ਬਹੁਤ ਸ਼ੁਕਰੀਆ, ਮਿਹਰਬਾਨੀ, ਸਮਾਂ ਕੱਢਿਆ, ਗੱਲਬਾਤ ਕੀਤੀ, ਧੰਨਵਾਦ।
Thank you.
ਸੋ ਇਹ ਨਿਰੰਜਨ ਸਿੰਘ ਹੋਰਾਂ ਨੇ ਕਾਫੀ ਕੁਝ ਕੀਤਾ। ਗੋਸ਼ਾ ਸਾਹਿਬ ਕੁਝ ਕਹਿਣਾ ਚਾਹੁੰਦੇ ਸੀ।